ਫਿਰ ਸਤਿਗੁਰੂ ਕਹਿੰਦੇ ਨੇ ਉਹ ਸਮੇਂ ਤੋਂ ਵੀ ਪਰੇ ਹੈ। ਅਕਾਲ, ਕਾਲ ਦੇ ਚ ਨਹੀਂ, ਅਕਾਲ ਸਮੇਂ ਤੋਂ ਪਰੇ। ਅਸੀਂ ਕਾਲ ਦੇ ਵਿੱਚ ਹਾਂ, ਸਮੇਂ ਦੇ ਵਿੱਚ ਹਾਂ। ਅਸੀਂ ਕੁਝ ਦਿਨ ਪਹਿਲੇ ਨਹੀਂ ਸੀ, ਅਸੀਂ ਕੁਝ ਦਿਨ ਬਾਅਦ ਨਹੀਂ ਹੋਵਾਂਗੇ। ਕਾਲ ਦੇ ਵਿੱਚ ਹਾਂ, ਸਮੇਂ ਦੇ ਵਿੱਚ ਹਾਂ। ਪਰਮਾਤਮਾ ਪ੍ਰਤੀ ਅਸੀਂ ਐਸਾ ਨਹੀਂ ਕਹਿ ਸਕਦੇ ਕਿ ਪਰਮਾਤਮਾ ਹੋਇਆ ਸੀ, ਉਹ ਕੋਈ ਭੂਤਕਾਲ ਦੀ ਘਟਨਾ ਨਹੀਂ ਸੀ। ਅਸੀਂ ਐਸਾ ਵੀ ਨਹੀਂ ਆਖ ਸਕਦੇ ਕਿ ਪਰਮਾਤਮਾ ਹੋਵੇਗਾ, ਉਹ ਭਵਿੱਖ ਦੀ ਸੰਭਾਵਨਾ ਨਹੀਂ ਹੈ। ਬਸ ਉਹ ਹੈ ਸੋ ਹੈ। ਅਸੀਂ ਉਸ ਦੇ ਨਾਲ ਵਰਤਮਾਨ ਹੀ ਸਿਰਫ ਜੋੜ ਸਕਦੇ ਹਾਂ, ਭੂਤਕਾਲ ਨਹੀਂ ਔਰ ਭਵਿੱਖ ਵੀ ਨਹੀਂ। ਬਸ ਉਹ ਹੈ ਸੋ ਹੈ। ਇਹ ਭਵਿੱਖ ਤੇ ਭੂਤਕਾਲ ਸੰਸਾਰ ਦਾ ਹੁੰਦਾ ਹੈ, ਜੋ ਕਾਲ ਦੇ ਵਿੱਚ ਨੇ, ਸਮੇਂ ਦੇ ਵਿੱਚ ਨੇ। ਸਤਿਗੁਰ ਕਹਿੰਦੇ ਨੇ ਅਕਾਲ ਸਮੇਂ ਤੋਂ ਪਰੇ ਹੈ। ਮਨੁੱਖ ਜੀਵਦਾ ਹੈ ਜਾਂ ਮਾਜ਼ੀ ਦੀਆਂ ਯਾਦਾਂ ਦੇ ਵਿੱਚ ਜਾਂ ਮੁਸਤਕਬਿਲ ਦੀ ਚਿੰਤਾ ਦੇ ਵਿੱਚ। ਕਹਿੰਦੇ ਨੇ ਪ੍ਰਮਾਤਮਾ ਕੋਲ ਸਿਰਫ ਵਰਤਮਾਨ ਹੈ, ਪ੍ਰਮਾਤਮਾ ਦਾ ਕੋਈ ਮਾਜ਼ੀ ਨਹੀਂ, ਪ੍ਰਮਾਤਮਾ ਦਾ ਕੋਈ ਮੁਸਤਕਬਿਲ ਨਹੀਂ, ਪ੍ਰਮਾਤਮਾ ਦਾ ਕੋਈ ਭਵਿੱਖ ਨਹੀਂ, ਪ੍ਰਮਾਤਮਾ ਦਾ ਕੋਈ ਭੂਤਕਾਲ ਨਹੀਂ। ਪ੍ਰਮਾਤਮਾ ਵਰਤਮਾਨ ਹੈ, ਉਹ ਹੈ ਸੋ ਹੈ। ਵਰਤਮਾਨ ਵਿੱਚ ਜੀਣ ਵਾਲਾ ਮਨੁੱਖ ਧਾਰਮਿਕ ਹੈ। ਭੂਤਕਾਲ ਦੀਆਂ ਯਾਦਾਂ ਦੇ ਵਿੱਚ ਜੀਣ ਵਾਲਾ ਔਰ ਭਵਿੱਖ ਦੀ ਚਿੰਤਾ ਦੇ ਵਿੱਚ ਜੀਣ ਵਾਲਾ ਮਨੁੱਖ ਸੰਸਾਰੀ ਹੈ। ਪੰਜਾਬੀ ਦੇ ਪ੍ਰਸਿੱਧ ਸ਼ਾਇਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਾ ਕਥਨ ਕਿ ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ, ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ। ਜੋ ਸਮਾਂ ਲੰਘ ਗਿਆ ਉਹਦੀਆਂ ਯਾਦਾਂ ਮੇਰੀਆਂ ਹੱਡੀਆਂ ਖਾ ਰਹੀਆਂ, ਔਰ ਜੋ ਸਮਾਂ ਆਉਣ ਵਾਲਾ ਹੈ ਉਹਦੀ ਚਿੰਤਾ ਚੰਬੜੀ ਹੋਈ ਹੈ, ਉਹਦਾ ਸਹਿਮ ਹੈ, ਉਸ ਦਾ ਡਰ ਹੈ, ਪਤਾ ਨਹੀਂ ਕੈਸਾ ਹੋਵੇਗਾ। ਅਕਸਰ ਐਸਾ ਹੁੰਦਾ ਹੈ ਕਿ 10 ਨੌਜਵਾਨ ਕਿਧਰੇ ਬੈਠੇ ਹੋਵਣ ਤਾਂ ਉਹ ਭਵਿੱਖ ਦੀ ਗੱਲ ਕਰਨਗੇ, ਭਵਿੱਖ ਦੀ ਚਿੰਤਾ ਹੈ। ਔਰ 10 ਬੁੱਢੇ ਕਿਧਰੇ ਬੈਠੇ ਹੋਵਣ, ਉਹ ਭੂਤਕਾਲ ਦੀ ਚਰਚਾ ਕਰਨਗੇ, ਮਾਜ਼ੀ ਦੀ ਚਰਚਾ ਕਰਨਗੇ, ਗੁਜ਼ਰੇ ਹੋਏ ਸਮੇਂ ਦੀ ਚਰਚਾ ਕਰਨਗੇ। ਉਸ ਦੇ ਕੁਝ ਕਾਰਨ ਨੇ। ਇੱਕ ਬੱਚਾ ਅਗਰ ਆਪਣੇ ਤੋਂ ਅੱਗੇ ਵੇਖੇ ਤਾਂ ਜਵਾਨੀ ਹੈ, ਇੱਕ ਜਵਾਨ ਅਗਰ ਆਪਣੇ ਤੋਂ ਅੱਗੇ ਵੇਖੇ ਤਾਂ ਬੁਢੇਪਾ ਹੈ, ਔਰ ਇੱਕ ਬੁੱਢਾ ਅਗਰ ਆਪਣੇ ਤੋਂ ਅੱਗੇ ਵੇਖੇ ਤਾਂ ਫਿਰ ਮੌਤ ਹੈ। ਇਸ ਵਾਸਤੇ ਬੁੱਢਾ ਪਿੱਛੇ ਵੇਖਦਾ ਹੈ, ਅੱਗੇ ਨਹੀਂ ਵੇਖਦਾ। ਅੱਗੇ ਵੇਖੇ ਤੇ ਸਿਵਾਏ ਮੌਤ ਤੋਂ ਹੋਰ ਕੁਝ ਨਹੀਂ। ਇਸ ਵਾਸਤੇ ਅਕਸਰ ਬ੍ਰਿਧ ਮਨੁੱਖ ਬਸ ਭੂਤਕਾਲ ਦੀ ਚਰਚਾ ਕਰਦੇ ਨੇ ਬਈ ਅਸੀਂ ਜਵਾਨੀ 'ਚ ਇੰਜ ਹੁੰਦੇ ਸੀ, ਅਸੀਂ ਬਚਪਨ ਦੇ 'ਚ ਇੰਜ ਖੇਡਦੇ ਹੁੰਦੇ ਸੀ। ਉਹ ਅੱਜ ਕੀ ਨੇ ਜਾਂ ਅੱਗੇ ਕੀ ਹੈ, ਇਸ ਦੀ ਕੋਈ ਚਰਚਾ ਨਹੀਂ, ਇਸ ਦੀ ਕੋਈ ਗੱਲ ਨਹੀਂ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਅਗਾਂਹ ਕੋ ਤਰਾਂਗ ਪਿੱਛਾ ਫੇਰ ਨਾ ਮੋੜੜਾ, nanak ਸਿੰਝ ਇਹ ਆਵਾਰ ਬੌੜ ਨਾ ਹੋਵੀ ਜਨਮੜਾ। ਐ ਬੰਦੇ ਅੱਗੇ ਵੇਖ, ਹੁਣ ਅੱਗੇ ਮੌਤ ਦਿਖਾਈ ਦਿੰਦੀ ਹੈ, ਅੱਗੇ ਅੰਤ ਦਿਖਾਈ ਦਿੰਦਾ ਹੈ, ਕਿਉਂਕਿ ਅੱਗੇ ਦ੍ਰਿਸ਼ਟੀ ਕਰੀਏ ਤੇ ਸਿਵਾਏ ਅੰਤ ਤੋਂ ਹੋਰ ਕੁਝ ਨਹੀਂ। ਇਸ ਵਾਸਤੇ ਮਨੁੱਖ ਫਿਰ ਮੁੜ ਕੇ ਪਿੱਛੇ ਵੇਖਦਾ ਹੈ, ਆਪਣਾ ਬਚਪਨ ਦੇਖਦਾ ਹੈ। 80 ਸਾਲ ਦਾ ਬੁੱਢਾ ਵੀ ਅਗਰ ਜਨਮ ਦਿਨ ਮਨਾਵੇ ਔਰ ਜਨਮ ਦਿਨ ਦੀ ਮੁਬਾਰਕ ਲਵੇ, ਸਾਲਗਿਰਾ ਮੁਬਾਰਕ ਲਵੇ, ਇਸ ਗੱਲ ਦਾ ਇਹ ਸਪਸ਼ਟ ਸਬੂਤ ਹੋ ਗਿਆ ਕਿ ਪਿੱਛੇ ਵੇਖ ਰਿਹਾ, ਅੱਗੇ ਨਹੀਂ। ਹੁਣ ਤੇ ਮਰਨ ਦਿਨ ਮਨਾਉਣਾ ਚਾਹੀਦਾ ਹੈ, ਜਨਮ ਦਿਨ ਦਾ ਕੋਈ ਮਤਲਬ ਹੀ ਨਹੀਂ। ਮਰਨ ਦਿਨ 100 ਦਿਨ ਆਇਆ ਨੇੜੇ, ਬਿਲਕੁਲ ਨੇੜੇ, ਤੇ ਜਨਮ ਦਿਨ ਹੋਇਆ 80 ਸਾਲ ਲੰਘ ਗਏ। ਤੋ ਜਿਸ ਦਿਨ ਨੂੰ 80 ਸਾਲ ਹੋ ਗਏ ਉਹਨੂੰ ਯਾਦ ਕੀਤਾ ਜਾ ਰਿਹਾ ਹੈ, ਤੇ ਜੋ ਦਿਨ ਅੱਜ ਕੱਲ੍ਹ ਦੇ ਵਿੱਚ ਆਉਣ ਵਾਲਾ ਹੈ ਉਹਨੂੰ ਭੁਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਮਾਤਮਾ ਸਮੇਂ ਦੇ ਵਿੱਚ ਨਹੀਂ, ਅਕਾਲ, ਜਿੱਥੇ ਕੋਈ ਭਵਿੱਖ ਨਹੀਂ, ਜਿੱਥੇ ਕੋਈ ਭੂਤਕਾਲ ਨਹੀਂ। ਭੂਤਕਾਲ ਦੇ ਵਿੱਚ ਔਰ ਭਵਿੱਖ ਦੇ ਵਿੱਚ ਜੀਣ ਵਾਲਾ ਮਨੁੱਖ ਹੈ। ਭੂਤਕਾਲ ਔਰ ਭਵਿੱਖ ਦੇ ਵਿੱਚ ਜੀਣ ਵਾਲਾ ਮਨੁੱਖ ਪਰਮਾਤਮਾ ਤੋਂ ਟੁੱਟਿਆ ਰਹਿੰਦਾ ਹੈ, ਈਸ਼ਵਰ ਤੋਂ ਟੁੱਟਿਆ ਰਹਿੰਦਾ ਹੈ। ਭਵਿੱਖ ਦੀ ਬਹੁਤੀ ਚਿੰਤਾ ਹੈ, ਬਹੁਤੀ ਚਿੰਤਾ ਹੈ, ਮੁਸ਼ਕਿਲ ਹੈ ਇਹ ਬੰਦਾ ਪ੍ਰਭੂ ਚਿੰਤਨ ਕਰ ਸਕੇ। ਇੱਕ ਆਲਮ ਦਾ ਕਹਿਣਾ ਹੈ, ਜੋ ਹੰਸ ਰਹਾ ਹੈ ਸੋ ਹੰਸ ਰਹੇਗਾ, ਜੋ ਰੋ ਰਹਾ ਹੈ ਸੋ ਰੋ ਰਹੇਗਾ, ਸਕੂਨੇ ਕਲਬ ਸੇ ਖੁਦਾ ਖੁਦਾ ਕਰ, ਜੋ ਕੁਛ ਕੇ ਹੋਣਾ ਹੈ ਸੋ ਹੋ ਰਹੇਗਾ। ਤੂੰ ਅੱਜ ਦੇ ਚ ਜੀ, ਹੁਣ ਦੇ ਚ ਜੀ, ਆਉਣ ਵਾਲੇ ਕੱਲ ਦੀ ਚਿੰਤਾ ਤੇਰੇ ਤੇ ਕਿਉਂ ਅਸਵਾਰ, ਔਰ ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਦਾ ਬੋਝ ਤੂੰ ਕਿਉਂ ਚੁੱਕਿਆ ਹੈ? ਜੈਸੇ ਕੋਈ ਕਿਸੇ ਵਕਤ ਕਿਸੇ ਉੱਚੇ ਅਹੁਦੇ ਤੇ ਰਿਹਾ ਹੋਵੇ ਤਾਂ ਆਪਣੇ ਆਪ ਨਾਲੋਂ ਐਕਸ ਜ਼ਰੂਰ ਜੋੜ ਲੈਂਦਾ ਹੈ, ਐਕਸ ਐਮਪੀ ਜਾਂ ਐਕਸ ਮਿਨਿਸਟਰ। ਪਿਦਰਮ ਸੁਲਤਾਨ ਬੂਦ ਵਾਲੀ ਗੱਲ ਹੈ, ਇਹ ਐਕਸ ਪਿੱਛਾ ਨਹੀਂ ਛੱਡਦਾ, ਇਹ ਭੂਤਕਾਲ ਪਿੱਛਾ ਨਹੀਂ ਛੱਡਦਾ। ਔਰ ਜਦ ਵੀ ਕੋਈ ਇਸ ਢੰਗ ਦੀ ਯਾਦ ਦੇ ਜੀਣ ਵਾਲਾ ਤੁਹਾਨੂੰ ਮਨੁੱਖ ਮਿਲੇ, ਸਮਝ ਲਓ ਇਹ ਤੇ ਭੂਤ ਹੈ, ਕਿਉਂਕਿ ਭੂਤਕਾਲ ਦੇ ਜੀਣ ਵਾਲੇ ਨੂੰ ਹੀ ਭੂਤ ਕਹਿੰਦੇ ਨੇ। ਇਹ ਬੰਦਾ ਖਤਰਨਾਕ ਹੁੰਦਾ ਹੈ, ਇਹਨੂੰ ਅੱਜ ਦੀ ਕੋਈ ਫਿਕਰ ਹੀ ਨਹੀਂ, ਇਹ ਅੱਜ ਨੂੰ ਬਰਬਾਦ ਕਰ ਰਿਹਾ ਹੈ ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਦੇ ਵਿੱਚ, ਇਹ ਅੱਜ ਨੂੰ ਬਰਬਾਦ ਕਰ ਰਿਹਾ ਹੈ ਆਉਣ ਵਾਲੇ ਕੱਲ ਦੀ ਯਾਦ ਦੇ ਵਿੱਚ। ਅੱਜ ਭਵਿੱਖ ਦੀ ਬੁਨਿਆਦ ਹੈ।
ਔਰ ਅੱਜ ਹੀ ਠੀਕ ਨਹੀਂ, ਵਰਤਮਾਨ ਹੀ ਠੀਕ ਨਹੀਂ, ਐਸੇ ਬੰਦੇ ਦਾ ਭਵਿੱਖ ਠੀਕ ਨਹੀਂ ਹੋ ਸਕਦਾ। ਅੱਜ ਹੀ ਠੀਕ ਨਹੀਂ, ਵਰਤਮਾਨ ਹੀ ਠੀਕ ਨਹੀਂ, ਐਸੇ ਬੰਦੇ ਦਾ ਭੂਤਕਾਲ ਵੀ ਠੀਕ ਨਹੀਂ ਹੋਵੇਗਾ। ਔਰ ਬੰਦੇ ਕੋਲ ਸਿਰਫ ਅੱਜ ਹੈ, ਗੁਜ਼ਰਿਆ ਹੋਇਆ ਕੱਲ ਹੱਥ ਦੇ ਚ ਨਹੀਂ, ਆਉਣ ਵਾਲਾ ਕੱਲ ਵੀ ਹੱਥ ਦੇ ਚ ਨਹੀਂ। ਜੋ ਦਮ ਮੇਰੇ ਮੂੰਹ 'ਚ ਹੈ, ਬਸ ਉਹੀ ਮੇਰੇ ਕੋਲ ਹੈ। ਦਮ ਨਿਕਲ ਗਿਆ, ਉਹ ਮੇਰੇ ਹੱਥ 'ਚ ਨਹੀਂ। ਜੋ ਦਮ ਅਜੇ ਮੂੰਹ ਦੇ 'ਚ ਨਹੀਂ ਆਇਆ, ਉਹ ਵੀ ਹੱਥ ਦੇ 'ਚ ਨਹੀਂ। ਪਰ ਕਮਾਲ ਦੀ ਗੱਲ, ਜਿਹੜਾ ਦਮ ਮੂੰਹ ਦੇ 'ਚ ਹੈ, ਉਸ ਨੂੰ ਗੁਜ਼ਰੇ ਹੋਏ ਦਮ ਦੀ ਯਾਦ ਦੇ 'ਚ ਬਤੀਤ ਕਰ ਦਈਏ। ਜੋ ਦਮ ਮੂੰਹ ਦੇ 'ਚ ਹੈ, ਉਹਨੂੰ ਆਉਣ ਵਾਲੇ ਦਮ ਦੀ ਚਿੰਤਾ ਦੇ 'ਚ ਬਤੀਤ ਕਰ ਦਈਏ, ਇਹ ਕੋਈ ਸਿਆਣਪ ਨਹੀਂ ਹੋਵੇਗੀ। ਇਸ ਵਾਸਤੇ ਜੈਸੇ ਜੈਸੇ ਮਨੁੱਖ ਪ੍ਰਭੂ ਚਿੰਤਨ ਕਰਦਾ ਹੈ, ਉਸ ਇੱਕ ਨਾਲ ਜੁੜਦਾ ਹੈ, ਸਮੇਂ ਤੋਂ ਉੱਚਾ ਉੱਠ ਜਾਂਦਾ ਹੈ, ਕਾਲ ਤੋਂ ਉੱਚਾ ਉੱਠ ਜਾਂਦਾ ਹੈ ਔਰ ਅਕਾਲ ਦੇ ਵਿੱਚ ਪਹੁੰਚ ਜਾਂਦਾ ਹੈ। ਭਾਵ ਉੱਥੇ ਭੂਤਕਾਲ ਦੀਆਂ ਯਾਦਾਂ ਦਾ ਬੋਝ ਨਹੀਂ ਹੈ ਔਰ ਉੱਥੇ ਭਵਿੱਖ ਦੀ ਚਿੰਤਾ ਨਹੀਂ। ਦਿਲ ਦਿਮਾਗ ਹੌਲਾ ਫੁੱਲ ਹੋ ਗਏ, ਕੋਈ ਬੋਝ ਨਹੀਂ। ਬੋਝ ਤੇ ਭੂਤਕਾਲ ਦਾ ਹੈ, ਬੋਝ ਤੇ ਭਵਿੱਖ ਦਾ ਹੈ, ਉਹ ਤੇ ਅੱਜ ਦੇ ਚ ਜੀ ਰਿਹਾ ਹੈ, ਹੁਣ ਦੇ ਚ ਜੀ ਰਿਹਾ ਹੈ, ਇਸ ਘੜੀ ਦੇ ਚ ਜੀ ਰਿਹਾ ਹੈ। ਮਨੁੱਖ ਉਸ ਘੜੀ ਦੇ ਚ ਨਹੀਂ ਜੀ ਰਿਹਾ ਜਿਸ ਘੜੀ ਦੇ ਚ ਬੈਠਾ ਹੈ। ਜਿਹੜੀਆਂ ਘੜੀਆਂ ਅਜੇ ਆਈਆਂ ਨਹੀਂ, ਉਸ ਦੇ ਚ ਜੀਵਨ ਦੀ ਕੋਸ਼ਿਸ਼ ਪਿਆ ਕਰਦਾ ਹੈ। ਜੋ ਘੜੀਆਂ ਲੰਘ ਗਈਆਂ ਨੇ, ਉਹਦੇ ਚ ਜੀਵਨ ਦੀ ਕੋਸ਼ਿਸ਼ ਪਿਆ ਕਰਦਾ ਹੈ। ਇਸ ਵਾਸਤੇ ਬੰਦਾ ਦੁਖੀ ਹੈ। ਤਾਂ ਸਤਿਗੁਰੂ ਕਹਿੰਦੇ ਨੇ ਉਹ ਪ੍ਰਮਾਤਮਾ ਅਕਾਲ, ਸਮੇਂ ਤੋਂ ਪਰੇ, ਕਾਲ ਤੋਂ ਪਰੇ। ਔਰ ਕਿਧਰੇ ਐਸਾ ਨਾ ਸਮਝ ਲਿਆ ਜਾਏ, ਐਸਾ ਜੋ ਪ੍ਰਮਾਤਮਾ ਜੋ ਇੱਕ ਹੈ, ਜੋ ਉਤਪਤੀ ਤੇ ਪਾਲਣਾ ਨਾਸ ਕਰ ਰਿਹਾ, ਜੋ ਸਤ ਸਰੂਪ ਹੈ, ਜਿਹਦਾ ਨਾਮ ਸਤ ਹੈ, ਜੋ ਕਰਤਾ ਹੈ ਤੇ ਆਪਣੀ ਕ੍ਰਿਤ ਦੇ ਵਿੱਚ ਪੂਰਿਆ ਹੋਇਆ ਹੈ, ਜਿਹਦਾ ਸੁਭਾਅ ਭੈ ਤੋਂ ਰਹਿਤ ਹੈ, ਵੈਰ ਤੋਂ ਰਹਿਤ ਹੈ, ਔਰ ਜੋ ਸਮੇਂ ਤੋਂ ਪਰੇ ਹੈ, ਅਕਾਲ ਹੈ, ਕਿਧਰੇ ਕਲਪਨਾ ਮਾਤਰ ਨਾ ਹੋਵੇ, ਕਿਧਰੇ ਮਨੁੱਖ ਦੀ ਕਲਪਨਾ ਹੀ ਨਾ ਹੋਵੇ। ਤਾਂ ਸਤਿਗੁਰ ਕਹਿੰਦੇ ਨਹੀਂ, ਉਹ ਮਨੁੱਖ ਦੀ ਕਲਪਨਾ ਨਹੀਂ, ਮੂਰਤ, ਉਹ ਮੂਰਤੀਮਾਨ ਹੈ, ਉਹਦੀ ਹੋਂਦ ਹੈ, ਉਹ ਕੇਵਲ ਕਲਪਨਾ ਨਹੀਂ। ਔਰ ਜੇ ਫਿਰ ਮੂਰਤੀਮਾਨ ਹੈ, ਉਹਦੀ ਮੂਰਤ ਹੈ, ਤਾਂ ਫਿਰ ਉਹ ਬਣੀ ਹੋਵੇਗੀ, ਕਿਸੇ ਨੇ ਬਣਾਈ ਹੋਵੇਗੀ। ਅਗਰ ਉਹ ਮੂਰਤੀਮਾਨ ਹੈ ਤਾਂ ਫਿਰ ਕਿਸੇ ਤੋਂ ਜਨਮ ਹੋਇਆ ਹੋਵੇਗਾ, ਕਿਸੇ ਨੇ ਉਸ ਨੂੰ ਜਨਮ ਦਿੱਤਾ ਹੋਵੇਗਾ। ਤਾਂ ਸਤਿਗੁਰ ਇੱਕਦਮ ਕਹਿੰਦੇ ਨੇ ਅਜੋਨੀ, ਉਹ ਅਜਨਮਾ ਹੈ, ਕਿਸੇ ਤੋਂ ਉਸ ਦਾ ਜਨਮ ਨਹੀਂ ਹੋਇਆ, ਕਿਸੇ ਨੇ ਉਸ ਨੂੰ ਜਨਮ ਨਹੀਂ ਦਿੱਤਾ, ਉਹ ਵਿਅਕਤੀ ਨਹੀਂ, ਇੱਕ ਪਰਮ ਸ਼ਕਤੀ ਹੈ, ਅਜੋਨੀ ਹੈ। ਜੇ ਫਿਰ ਉਹ ਅਜੋਨੀ ਹੈ ਤਾਂ ਫਿਰ ਉਸ ਦੀ ਹੋਂਦ ਕਿਸ ਤਰ੍ਹਾਂ ਪ੍ਰਗਟ ਹੋਈ? ਤਾਂ ਸਤਿਗੁਰ ਕਹਿੰਦੇ ਨੇ ਸੈਭੰ, ਉਹ ਆਪਣੇ ਆਪ ਤੋਂ ਆਪ ਹੀ ਪ੍ਰਕਾਸ਼ਮਾਨ ਹੈ। ਆਪ ਹੀ ਨੇ ਆਪ ਸਾਜਿਓ, ਆਪ ਹੀ ਨੇ ਰਚਿਓ ਨਾ। ਉਹਨੇ ਆਪਣਾ ਵਿਸਥਾਰ ਆਪ ਕੀਤਾ ਹੈ, ਉਹਨੇ ਆਪਣੀ ਸਾਜਨਾ ਆਪ ਕੀਤੀ ਹੈ। ਕ੍ਰਿਤ ਮੰਡਲ ਤੇ ਕਰਤੇ ਦੇ ਵਿੱਚ ਬਸ ਇਤਨਾ ਹੀ ਅੰਤਰ ਹੈ।
ਕ੍ਰਿਤ ਆਪਣੀ ਸਾਜਨਾ ਆਪ ਨਹੀਂ ਕਰ ਸਕਦੀ। ਦੂਜਾ ਤੀਜਾ ਉਸ ਨੂੰ ਬਣਾਉਂਦਾ ਹੈ, ਚੌਥਾ ਪੰਜਵਾਂ ਉਸ ਨੂੰ ਬਣਾਉਂਦਾ ਹੈ, ਪਰ ਉਹ ਕਰਤਾ ਐਸਾ ਹੈ ਕਿ ਉਸਨੇ ਆਪਣੀ ਸਾਜਨਾ ਆਪ ਕੀਤੀ ਹੈ। ਉਸਨੇ ਆਪਣੇ ਆਪ ਨੂੰ ਆਪ ਘੜਿਆ। ਆਪ ਹੀ ਨੇ ਆਪ ਸਾਜਿਓ, ਆਪ ਹੀ ਨੇ ਰਚਿਓ ਨਾਉ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵਾਕ, ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ, ਜਬ ਆਕਰਖ ਕਰਤ ਹੋਂ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਮੱਕੜੀ ਆਪਣੇ ਸਰੀਰ ਦੇ ਚੋਂ ਜਾਲੇ ਨੂੰ ਜਨਮ ਦਿੰਦੀ ਏ ਤੇ ਤਣੇ ਹੋਏ ਜਾਲੇ ਨੂੰ ਫਿਰ ਖਾ ਜਾਂਦੀ ਏ, ਆਪਣੇ ਵਿੱਚ ਲੈ ਕਰ ਲੈਂਦੀ ਏ। ਤਮਾਮ ਸੰਸਾਰ ਉਸ ਇੱਕ ਤੋਂ ਉਤਪਤ ਹੁੰਦਾ ਹੈ ਔਰ ਉਸੇ ਇੱਕ ਦੇ ਚ ਲੈ ਹੋ ਜਾਂਦਾ ਹੈ। ਉਹ ਐਸਾ ਸੈਭੰਗ ਹੈ, ਆਪਣੇ ਆਪ ਤੋਂ ਆਪ ਹੀ ਪ੍ਰਕਾਸ਼ਮਾਨ ਹੈ, ਉਸ ਦੀ ਸਾਜਨਾ ਕਿਸੇ ਨੇ ਨਹੀਂ ਕੀਤੀ। ਐਸਾ ਜੋ ਸੈਭੰਗ ਹੈ, ਗੁਰੂ nanak ਕਹਿੰਦੇ ਨੇ ਉਹ Guru ਹੈ, ਪ੍ਰਕਾਸ਼ ਦੇਣ ਵਾਲਾ ਹੈ, ਜੋਤੀਮਾਨ ਹੈ, Guru ਹੈ, ਸਭ ਨੂੰ ਪ੍ਰੇਰਣਾ ਦੇਣ ਵਾਲਾ ਹੈ, ਸਭ ਨੂੰ ਗਿਆਨ ਦੇਣ ਵਾਲਾ ਹੈ। ਐਸਾ ਨਹੀਂ ਕਿ ਗਿਆਨ ਸਿਰਫ ਮਨੁੱਖ ਕੋਲ ਹੈ, ਪਸ਼ੂ ਪੰਖੀਆਂ ਕੋਲ ਵੀ ਗਿਆਨ ਹੈ। ਜਿਤਨੇ ਸੁੰਦਰ ਘੌਂਸਲੇ ਬਏ ਬਣਾ ਲੈਂਦੇ ਨੇ, ਪੰਛੀ ਬਣਾ ਲੈਂਦੇ ਨੇ, ਇਸ ਤਰ੍ਹਾਂ ਦੀ ਸੁੰਦਰ ਬੁਣਤਰ ਮਨੁੱਖ ਦੀ ਨਹੀਂ ਹੋ ਸਕਦੀ। ਜਿਤਨੀ ਸੁਤੰਤਰਤਾ ਦੇ ਨਾਲ ਮੱਛੀ ਤੈਰ ਲੈਂਦੀ ਹੈ, ਬੰਦਾ ਕਿੱਥੇ ਤੈਰ ਸਕਦਾ ਹੈ? ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤੇ ਮੱਛੀ ਨੂੰ ਬਹੁਤ ਸਿਆਣਾ ਮੰਨਿਆ। ਅਤ ਸਿਆਣੀ ਸੋਹਣੀ ਕਿਉਂਕਿ ਤੋ ਵਿਸਾਉ। ਸਾਨੂੰ ਪਸ਼ੂ ਪੰਖੀਆਂ ਦਾ ਬੋਧ ਨਹੀਂ, ਇਸ ਵਾਸਤੇ ਅਸੀਂ ਮਾਣ ਨਾਲ ਕਹਿ ਦਿੰਦੇ ਹਾਂ ਗਿਆਨ ਸਿਰਫ ਮਨੁੱਖ ਕੋਲ ਹੈ, ਸੂਝ ਸਮਝ ਸਿਰਫ ਮਨੁੱਖ ਕੋਲ ਹੈ। ਨਹੀਂ, ਪਸ਼ੂ ਪੰਖੀਆਂ ਕੋਲ ਵੀ ਹੈ। ਫਰਕ ਸਿਰਫ ਇਤਨਾ ਹੈ ਕਿ ਮਨੁੱਖ ਆਪਣੀ ਸੂਝ ਸਮਝ ਨੂੰ ਕ੍ਰਿਤ ਦਾ ਰੂਪ ਦੇ ਸਕਦਾ ਹੈ, ਪ੍ਰਗਟ ਕਰ ਸਕਦਾ ਹੈ। ਇਸ ਦਾ ਸਰੀਰ ਦੀ ਬਣਤਰ, ਇਹਦੇ ਸਰੀਰ ਦੀ ਬਣਾਵਟ ਕੁਝ ਇਸ ਢੰਗ ਦੀ ਹੈ। ਪਸ਼ੂ ਪੰਖੀ ਆਪਣੀ ਸੂਝ ਸਮਝ ਨੂੰ ਪ੍ਰਗਟ ਨਹੀਂ ਕਰ ਸਕਦੇ, ਅਸਮਰਥ ਨੇ, ਉਹਨੂੰ ਕੋਈ ਆਕਾਰ ਨਹੀਂ ਦੇ ਸਕਦੇ। ਕਿਸੇ ਬਣਤਰ ਨੂੰ ਸਹੀ ਮਾਇਨਿਆਂ 'ਚ ਨਾ ਪ੍ਰਗਟ ਕਰ ਸਕਣਾ, ਇਹ ਉਹਨਾਂ ਦੀ ਮਜਬੂਰੀ ਹੈ। ਵਰਨਾ ਸੋਚਣੀ ਪਸ਼ੂ ਪੰਖੀਆਂ ਦੇ 'ਚ ਵੀ ਹੈ। ਜਿਤਨੀ ਦੂਰ ਤੋਂ ਇੱਲ ਵੇਖ ਲੈਂਦੀ ਹੈ, ਬੰਦਾ ਨਹੀਂ ਵੇਖ ਸਕਦਾ। ਜਿਤਨੀ ਦੂਰੀ ਤੋਂ ਸ਼ੇਰ ਕਿਸੇ ਮਨੁੱਖ ਜਾਂ ਪਸ਼ੂ ਦਾ ਅਨੁਭਵ ਕਰ ਲੈਂਦਾ ਹੈ, ਮਹਿਸੂਸ ਹੋ ਜਾਂਦਾ ਹੈ, ਮਨੁੱਖ ਨੂੰ ਇਤਨੀ ਦੂਰੀ ਤੋਂ ਅਹਿਸਾਸ ਨਹੀਂ ਹੋ ਸਕਦਾ। ਗਰਜ਼ ਕੇ ਅਨੰਤ ਖੂਬੀਆਂ ਪਸ਼ੂ ਪੰਖੀਆਂ ਦੇ ਚ ਪਾਈਆਂ ਜਾਂਦੀਆਂ ਨੇ। ਬੱਚਿਆਂ ਦੀ ਪਾਲਣਾ ਕਰਨੀਆਂ ਔਰ ਕਿਸ ਢੰਗ ਨਾਲ ਪਾਲਣਾ ਕਰਨੀ ਹੈ, ਇਹ ਚਿੜੀਆਂ ਨੂੰ ਵੀ ਪਤਾ ਹੈ, ਕੀੜੇ ਮਕੌੜਿਆਂ ਨੂੰ ਵੀ ਪਤਾ ਹੈ, ਇਹਨਾਂ ਦੀ ਪਰਵਰਿਸ਼ ਕਿਸ ਤਰ੍ਹਾਂ ਕਰਨੀ ਹੈ। ਇਹ ਸਿਰਫ ਮਨੁੱਖ ਦੇ ਤਲ ਦੇ ਉੱਤੇ ਬੋਧ ਨਹੀਂ, ਕਾਇਨਾਤ ਦੇ ਜ਼ਰਰੇ ਜ਼ਰਰੇ ਦੇ ਵਿੱਚ ਇਹ ਬੋਧ ਜਿਹੜਾ ਹੈ ਇਹ ਕੰਮ ਕਰ ਰਿਹਾ ਹੈ। ਔਰ ਇਸ ਨਾਤੇ ਪ੍ਰਮਾਤਮਾ Guru ਹੈ, ਕਿਉਂਕਿ ਬੋਧ ਸਾਰਿਆਂ ਨੂੰ ਉਹ ਦਿੰਦਾ ਹੈ। ਗਿਆਨ ਦੇਣ ਦੇ ਨਾਤੇ ਪਰਮਾਤਮਾ Guru ਹੈ ਔਰ ਗਿਆਨ ਦੇਣ ਲੈਣ ਦੇ ਨਾਤੇ ਕਾਇਨਾਤ ਦਾ ਜ਼ਰਰਾ ਜ਼ਰਰਾ ਸ਼ਿਸ਼ ਹੈ, Sikh ਹੈ। Sikh ਸਿਰਫ ਅਸੀਂ ਹੀ ਨਹੀਂ, ਕੀੜੇ ਮਕੌੜੇ ਵੀ Sikh ਨੇ।
ਪਸ਼ੂ ਪੰਖੀ ਵੀ Sikh ਨੇ। ਕੋਈ ਐਸਾ ਨਹੀਂ ਕਹਿ ਸਕਦਾ ਕਿ ਮੈਂ ਪਰਮਾਤਮਾ ਤੋਂ ਸਿੱਖਿਆ ਨਹੀਂ ਲੈ ਰਿਹਾ। ਪ੍ਰੇਰਨਾ ਦੇਣ ਵਾਲਾ ਉਹ, ਬੀਜ ਮੰਤਰ ਸਰਬ ਕੋ ਗਿਆਨ, ਬੁਨਿਆਦੀ ਪ੍ਰੇਰਨਾ ਦੇਣ ਵਾਲਾ ਪਰਿਪੂਰਨ ਪਰਮਾਤਮਾ ਹੈ। ਤੋ ਪ੍ਰੇਰਨਾ ਦੇਣ ਦੇ ਨਾਤੇ, ਗਿਆਨ ਦੇਣ ਦੇ ਨਾਤੇ ਉਹ Guru ਹੈ, ਗਿਆਨ ਲੈਣ ਦੇ ਨਾਤੇ ਅਸੀਂ ਸ਼ਿਸ਼। ਇਸ ਵਾਸਤੇ ਗੁਰੂ nanak ਪਰਮਾਤਮਾ ਨੂੰ, ਉਸ ਇੱਕ ਪਰਮਾਤਮਾ ਨੂੰ ਕਹਿੰਦੇ ਨੇ ਉਹ Guru ਹੈ। ਜਿੱਥੇ ਉਹ Guru ਹੈ, ਫਿਰ ਆਪ ਕਹਿੰਦੇ ਨੇ ਪ੍ਰਸਾਦ, ਉਹ ਦਇਆ ਦੀ ਮੂਰਤੀ ਹੈ। ਦਇਆ ਉਸ ਦਾ ਸੁਭਾਅ ਹੈ। ਦਇਆ ਉਸ ਤੋਂ ਇਸ ਤਰ੍ਹਾਂ ਟਪਕਦੀ ਹੈ ਜੈਸੇ ਸੂਰਜ ਤੋਂ ਕਿਰਨਾਂ, ਸੂਰਜ ਤੋਂ ਰੋਸ਼ਨੀ। ਦਇਆ ਦਾ ਉਹ ਮੁਜੱਸਮਾ ਹੈ। ਐਸਾ ਨਹੀਂ ਕਿ ਪ੍ਰਮਾਤਮਾ ਕਦੀ ਦਇਆ ਕਰਦਾ ਹੈ, ਕਦੀ ਨਹੀਂ ਕਰਦਾ। ਐਸਾ ਨਹੀਂ ਕਿ ਸੂਰਜ ਕਦੀ ਰੋਸ਼ਨੀ ਦਿੰਦਾ ਹੈ, ਕਦੀ ਨਹੀਂ ਦਿੰਦਾ। ਸੂਰਜ ਹਰ ਵਕਤ ਰੋਸ਼ਨੀ ਦੇ ਰਿਹਾ ਹੈ। ਫਰਕ ਸਿਰਫ ਇਤਨਾ ਹੈ ਕਿ ਜ਼ਮੀਨ ਦਾ ਜਿਹੜਾ ਹਿੱਸਾ ਸੂਰਜ ਦੇ ਓਹਲੇ ਹੋ ਜਾਂਦਾ ਹੈ, ਉੱਥੇ ਅੰਧਕਾਰ ਹੋ ਜਾਂਦਾ ਹੈ। ਸੂਰਜ ਦੇ ਉੱਤੇ ਪ੍ਰਕਾਸ਼ ਹੈ, ਉੱਤੇ ਹਰ ਵਕਤ ਪ੍ਰਕਾਸ਼ ਦੇ ਰਿਹਾ ਹੈ, ਉੱਤੇ ਹਰ ਵਕਤ ਚਾਨਣਾ ਦੇ ਰਿਹਾ ਹੈ। ਘਰ ਦੇ ਦਰਵਾਜ਼ੇ ਬੰਦ ਕਰ ਲਏ, ਪਰਦੇ ਲਾ ਦਿੱਤੇ, ਘਰ ਦੇ ਵਿੱਚ ਰੋਸ਼ਨੀ ਨਹੀਂ, ਤਾਂ ਸੂਰਜ ਤੇ ਰੋਸ਼ਨੀ ਦੇ ਰਿਹਾ ਹੈ। ਰੋਸ਼ਨੀ ਘਰ ਦੇ ਵਿੱਚ ਪ੍ਰਵੇਸ਼ ਕਰ ਸਕੇ, ਬੰਦੇ ਨੇ ਦੁਆਰ ਬੰਦ ਕਰ ਦਿੱਤੇ ਨੇ, ਪਰਦੇ ਲਾ ਦਿੱਤੇ ਨੇ। ਪਰਮਾਤਮਾ ਹਰ ਵਕਤ ਦਇਆ ਕਰ ਰਿਹਾ ਹੈ, ਉਸ ਤੋਂ ਦਇਆ ਹਰ ਵਕਤ ਬਰਸ ਰਹੀ ਹੈ। ਕਿਸੇ ਕਿਸੇ ਵਕਤ ਅਸੀਂ ਪਾਤਰ ਹੀ ਨਹੀਂ ਆਉਂਦੇ ਦਇਆ ਦੇ, ਸਾਡੇ ਕੋਲ ਪਾਤਰ ਹੀ ਨਹੀਂ ਆਉਂਦਾ। ਅਸੀਂ ਅੱਖਾਂ ਬੰਦ ਕਰਕੇ ਚੱਲੀਏ, ਸੂਰਜ ਤੇ ਮੌਜੂਦ ਹੈ, ਠੋਕਰਾਂ ਖਾ ਜਾਵਾਂਗੇ, ਰਸਤਾ ਭੁੱਲ ਜਾਵਾਂਗੇ। ਇਹ ਸੂਰਜ ਦਾ ਕਸੂਰ ਨਹੀਂ, ਕਸੂਰ ਸਾਡਾ, ਕਿਉਂਕਿ ਅਸੀਂ ਅੱਖ ਬੰਦ ਕਰਕੇ ਚੱਲ ਰਹੇ ਹਾਂ। ਪਰਮਾਤਮਾ ਹਰ ਵਕਤ ਦਇਆ ਕਰ ਰਿਹਾ ਹੈ, ਹਰ ਵਕਤ ਬਖਸ਼ਿਸ਼ ਕਰ ਰਿਹਾ ਹੈ। ਤਾਂ ਮੁਖਤਸਰ ਉਹ ਜੋ ਇੱਕ ਹੈ, ਉਸ ਤੋਂ ਉਤਪਤੀ, ਪਾਲਣਾ ਤੇ ਨਾਸ ਹੋ ਰਿਹਾ ਹੈ। ਜਿਸ ਤੋਂ ਇਹ ਤਿੰਨੇ ਕੰਮ ਹੋ ਰਹੇ ਨੇ, ਉਹ ਸਤ ਸਰੂਪ ਹੈ। ਜੋ ਸਤ ਹੈ ਉਸ ਦਾ ਨਾਮ ਸਤ ਹੈ, ਜਿਸ ਦਾ ਨਾਮ ਸਤ ਹੈ ਉਹ ਕ੍ਰਿਤ ਨਹੀਂ ਕਰਤਾ ਹੈ, ਔਰ ਜੋ ਕਰਤਾ ਹੈ ਉਹ ਆਪਣੀ ਕ੍ਰਿਤ ਦੇ ਵਿੱਚ ਪੂਰਿਆ ਹੋਇਆ ਹੈ। ਉਹ ਜੋ ਆਪਣੀ ਕ੍ਰਿਤ ਦੇ ਵਿੱਚ ਪੂਰਿਆ ਹੋਇਆ ਹੈ, ਉਹ ਭੈ ਤੋਂ ਰਹਿਤ ਹੈ, ਵੈਰ ਤੋਂ ਰਹਿਤ ਹੈ, ਸਮੇਂ ਤੋਂ ਪਰੇ ਹੈ, ਮੂਰਤੀਮਾਨ ਹੈ, ਔਰ ਫਿਰ ਜਨਮ ਤੋਂ ਪਰੇ ਹੈ, ਜਨਮ ਦੇ ਚ ਨਹੀਂ, ਆਪਣੇ ਆਪ ਤੋਂ ਆਪ ਪ੍ਰਕਾਸ਼ਮਾਨ ਹੈ। ਉਹ ਜਿਹੜਾ ਇੱਕ ਹੈ ਉਹੀ Guru ਹੈ, ਔਰ ਉਹ ਜਿਹੜਾ ਇੱਕ ਹੈ ਉਹ ਦਇਆ ਦੀ ਮੂਰਤੀ।
ਸਾਡੇ ਮਨ ਦੇ ਅੰਦਰ ਜਗਿਆਸਾ ਪੈਦਾ ਹੋਵੇ, ਸਿਰਫ ਜਗਿਆਸਾ ਹੀ ਨਹੀਂ, ਸਾਧੂ ਬਣੀਏ, ਬ੍ਰਹਮ ਗਿਆਨੀ ਬਣੀਏ, ਗੁਰਮੁਖ ਬਣੀਏ, ਤਾਂ ਕਿ Guru ਮਾਣ ਨਾਲ ਕਹਿ ਦੇ ਹੁਣ ਮੇਰਾ ਆਪਣਾ ਹੀ ਰੂਪ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਇਤਨੇ ਵਿਚਾਰਾਂ ਪ੍ਰਵਾਨ ਕਰਨੀਆਂ, ਟਿਕਾਓ ਨਾਲ ਆਪਨੇ ਸਰਵਨ ਕੀਤਾ। ਸਾਰਿਆਂ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ। waheguru ji ਕਾ ਖਾਲਸਾ। ਵਾਹਿਗੁਰੂ।